ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ। ਬੈਠੇ ਆਂ ਜੀ ਨੀਲੀ ਬਾਰ ਦੇ ਵਿੱਚ, ਬਜ਼ੁਰਗ ਇੱਕ ਬੈਠੇ ਆ। ਬਾਬਾ ਜੀ, ਕੀ ਨਾਂ?
ਸਖੀ।
ਸਖੀ। ਤੇ ਵਾਲਦ ਸਾਹਿਬ ਦਾ?
ਬਾਪ ਦਾ ਰਤਾ।
ਰੱਤਾ। ਕਿੱਥੋਂ ਆਏ ਹੋ?
ਵੱਡੇ ਹਰੀਕੇ ਤੋਂ।
ਵਰੀ ਵੱਡੇ
ਵੱਡੇ ਹਰੀਕੇ ਤੋਂ।
ਅੱਛਾ, ਕਿਹੜਾ ਜ਼ਿਲ੍ਹਾ ਕਿਹੜਾ ਸੀਗਾ?
ਫਿਰੋਜ਼ਪੁਰ, ਤਹਿਸੀਲ ਮੁਕਤਸਰ।
ਤਹਿਸੀਲ ਮੁਕਤਸਰ ਦੇ। ਇੱਥੇ ਤੁਹਾਡੇ ਪਿੰਡ ਦੇ ਲਾਗੇ ਕਿਹੜੇ ਕਿਹੜੇ ਪਿੰਡ ਸੀਗੇ?
ਖੋਖਰ।
ਹਾਂ।
ਖਾਰਾ।
ਅੱਛਾ।
ਮੌੜ।
ਵਾਹ।
ਸੁਹਾਗ।
ਕਿਆ ਬਾਤ ਹੈ।
ਤੇ ਮੜਾਕ, ਭੁੱਟੀ ਵਾਲਾ।
ਹੂੰ।
ਤੇ ਸੂਰਿਆ।
ਹੂੰ।
ਘੁਰੀ।
ਉਮਰ ਕਿੰਨੀ ਸੀ ਤੁਹਾਡੀ?
ਚਾਲੀ ਸਾਲ ਦਾ।
ਅੱਛਾ।
ਹਾਂ ਜੀ, ਚਾਲੀ।
ਤੇ ਬਜ਼ੁਰਗੋ, ਆਪਣਾ ਤੁਹਾਡੇ ਪਿੰਡ ਦੇ ਵਿੱਚ ਸਿੱਖ ਹੈਗੇ ਸੀ?
ਹਾਂਜੀ।
ਕੋਈ ਨਾਮ ਯਾਦ ਆ?
ਹਾਂ।
ਕਿਹੜੇ ਕਿਹੜੇ ਸੀਗੇ?
ਜਗੀਰ ਸੀ।
ਜਗੀਰ ਸਿੰਘ ਹੋ ਗਿਆ।
ਹਾਂ, ਭਗਤ ਠਾਣਾ ਸਿੰਘ ਸੀ।
ਅੱਛਾ।
ਭਗਤ ਸਿੰਘ ਸੀ।
ਭਗਤ ਸਿੰਘ ਹੋ ਗਿਆ।
ਗੁਰਦਿਆਲ ਸਿੰਘ ਸੀ।
ਜੁਝਾਰ ਸਿੰਘ।
ਤੇ ਗੁਲ- ਗੁਲਜ਼ਾਰ ਤੇ।